ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਅੱਜ ਆਪਾਂ ਟੌਪ ਦੇ ਇੰਟਰਨੈਸ਼ਨਲ ਕਬੱਡੀ ਪਲੇਅਰ ਅੰਬਾ ਸੁਰ ਸਿੰਘ ਆਲੇ ਦੀ ਕਹਾਣੀ ਤੁਹਾਡੇ ਤੱਕ ਲੈ ਕੇ ਆਏ ਹਾਂ। ਇਹ ਰੇਡਰ ਆਪਣੀ ਤਕੜੀ ਤੇ ਜਾਨਦਾਰ ਖੇਡ ਕਰਕੇ ਅੱਜ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚ ਚੁੱਕਾ ਹੈ। ਕਿਹਾ ਜਾਂਦਾ ਹੈ ਕਿ ਜੇ ਕੋਈ ਜਾਫੀ ਅੰਬੇ ਨੂੰ ਜੱਫਾ ਲਾ ਦੇਵੇ ਤਾਂ ਉਹਦਾ ਬਾਹਰਲੇ ਦੇਸ਼ ਦਾ ਵੀਜ਼ਾ ਵੱਟ ਤੇ ਪਿਆ ਹੈ। ਗਿਣਵੇਂ ਚੁਣਵੇਂ ਜਾਫੀ ਹੀ ਇਸ ਧਾਕੜ ਖਿਡਾਰੀ ਨੂੰ ਰੋਕਣ 'ਚ ਕਾਮਯਾਬ ਹੋਏ ਨੇ, ਨਹੀਂ ਤਾਂ ਅੰਬੇ ਨੂੰ ਫੜਨਾ ਮਜ਼ਾਕ ਥੋੜ੍ਹੀ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅੰਬੇ ਦੇ ਅਸਲ ਨਾਂ ਬਾਰੇ, ਉਮਰ ਬਾਰੇ, ਵਜ਼ਨ, ਲੰਬਾਈ, ਇਹਨਾਂ ਦੇ ਉਸਤਾਦ ਬਾਰੇ, ਵਿਆਹ, ਇਨਾਮਾਂ ਬਾਰੇ ਤੇ ਪਰਿਵਾਰ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਅੰਬੇ ਨੇ ਕਬੱਡੀ ਕਿਵੇਂ, ਕਿੱਥੋਂ ਤੇ ਕਦੋਂ ਖੇਡਣੀ ਸ਼ੁਰੂ ਕੀਤੀ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਅੰਬੇ ਸੁਰ ਸਿੰਘ ਦਾ ਜਨਮ ਸਾਲ 2000 ਅਪ੍ਰੈਲ ਦੇ ਮਹੀਨੇ ਨੂੰ ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਦੇ ਪਿੰਡ ਸੁਰ ਸਿੰਘ ਦੇ ਵਿੱਚ ਹੋਇਆ। ਪਰਿਵਾਰ ਵਾਲਿਆਂ ਨੇ ਅੰਬੇ ਦਾ ਅਸਲ ਨਾਂ ਅੰਮ੍ਰਿਤਪਾਲ ਸਿੰਘ ਰੱਖਿਆ। ਜਦੋਂ ਅੰਬਾ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਾ ਸੀ ਤਾਂ ਉਹਨਾਂ ਦੇ ਇੱਕ ਦੋਸਤ ਜਤਿੰਦਰਪਾਲ ਨੇ ਉਹਨਾਂ ਦਾ ਪੁੱਠਾ ਨਾਂ ਅੰਬਾ ਰੱਖ ਦਿੱਤਾ। ਸੋ ਇੱਦਾਂ ਸਕੂਲ ਤੋਂ ਪਿੰਡ, ਪਿੰਡ ਤੋਂ ਕਬੱਡੀ ਦੇ ਵਿੱਚ ਅੱਜ ਅੰਮ੍ਰਿਤਪਾਲ ਸਿੰਘ ਅੰਬੇ ਦੇ ਨਾਂ ਨਾਲ ਮਸ਼ਹੂਰ ਹੋ ਚੁੱਕਿਆ ਹੈ। ਸਾਲ 2025 ਦੇ ਹਿਸਾਬ ਨਾਲ ਅੰਬੇ ਦੀ ਉਮਰ 25 ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦੀ ਲੰਬਾਈ 5 ਫੁੱਟ 9 ਇੰਚ ਦੇ ਆਸ-ਪਾਸ ਹੈ। ਇਹਨਾਂ ਦੇ ਸਰੀਰ ਦਾ ਭਾਰ 1 ਕੁਇੰਟਲ 10 ਕਿਲੋ ਦੇ ਆਸ-ਪਾਸ ਹੈ। ਅੰਬੇ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਅੰਬੇ ਦੇ ਘਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਤੇ ਇਹਨਾਂ ਦਾ ਇੱਕ ਛੋਟਾ ਭਰਾ ਰਹਿੰਦਾ ਹੈ। ਇਹਨਾਂ ਦਾ ਛੋਟਾ ਭਰਾ ਵੀ ਕਬੱਡੀ ਖੇਡਦਾ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਰਵੀ ਸ਼ੇਰ ਸਿੰਘ ਤੇ ਮਾਤਾ ਦਾ ਨਾਂ ਕਮਲਵੀਰ ਕੌਰ ਹੈ। ਜੇ ਅੰਬੇ ਦੇ ਵਿਆਹ ਦੀ ਗੱਲ ਕਰੀਏ ਤਾਂ ਹਜੇ ਅੰਬੇ ਦਾ ਵਿਆਹ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਅੰਬਾ ਸਕੂਲ 'ਚ ਪੜ੍ਹਦਿਆਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਰਿਹਾ। ਛੇਵੀਂ ਕਲਾਸ ਤੋਂ ਅੰਬੇ ਨੇ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਇਹਨਾਂ ਦੇ ਘਰ ਦੇ ਇਹਨਾਂ ਨੂੰ ਫੌਜ ਜਾਂ ਪੁਲਿਸ 'ਚ ਭਰਤੀ ਕਰਵਾਉਣ ਕਰਕੇ ਅੰਬੇ ਨੂੰ ਗਰਾਊਂਡ ਦੇ ਵਿੱਚ ਦੌੜ ਲਾਉਣ ਲਈ ਭੇਜਦੇ ਰਹੇ। ਉੱਧਰ ਅੰਬਾ ਗਰਾਊਂਡ 'ਚ ਜਾ ਕੇ ਕਬੱਡੀ ਖੇਡਣ ਲੱਗ ਜਾਂਦਾ। ਕਬੱਡੀ ਖੇਡਣ ਦਾ ਇਹਨਾਂ ਨੂੰ ਇੰਨਾ ਚਾਅ ਸੀ ਕਿ ਇਹ ਸਕੂਲ ਦੀ ਛੁੱਟੀ ਦੇ ਟਾਈਮ ਤੋਂ ਪਹਿਲਾਂ ਹੀ ਸਕੂਲੋਂ ਭੱਜ ਜਾਂਦੇ ਸੀ ਤੇ ਗਰਾਊਂਡ 'ਚ ਜਾ ਕੇ ਕਬੱਡੀ ਖੇਡਦੇ ਰਹਿੰਦੇ। ਜਦੋਂ ਇਹ ਅੱਠਵੀਂ ਕਲਾਸ 'ਚ ਪੜ੍ਹਦੇ ਸੀ ਤਾਂ ਇਹਨਾਂ ਨੇ ਜਲੰਧਰ ਦੇ ਚਕੰਦਰੋ ਪਿੰਡ ਤੋਂ ਆਪਣਾ ਪਹਿਲਾ ਮੋਟਰਸਾਈਕਲ ਜਿੱਤਿਆ। ਪਰ ਇਹ ਮੋਟਰਸਾਈਕਲ ਦੋ ਖਿਡਾਰੀਆਂ ਨੂੰ ਦਿੱਤਾ ਗਿਆ ਸੀ, ਇੱਕ ਅੰਬੇ ਨੂੰ ਤੇ ਇੱਕ ਹੋਰ ਕਿਸੇ ਖਿਡਾਰੀ ਨੂੰ। ਜੋ ਮੋਟਰਸਾਈਕਲ ਇਕੱਲੇ ਅੰਬੇ ਨੇ ਪਹਿਲੀ ਵਾਰ ਜਿੱਤਿਆ, ਉਹ ਜਲੰਧਰ ਫਗਵਾੜੇ ਨੇੜੇ ਪੈਂਦੇ ਪਿੰਡ ਭਾਣੋਕਿਆਂ ਤੋਂ ਪਹਿਲਾ ਮੋਟਰਸਾਈਕਲ ਜਿੱਤਿਆ ਸੀ, ਜਿਸ ਉੱਤੇ ਸਿਰਫ ਅੰਬੇ ਦਾ ਹੱਕ ਸੀ। ਜੇ ਅੰਬੇ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਅੰਬੇ ਨੇ ਪਲੱਸ 2 ਪਾਸ ਕੀਤੀ ਹੋਈ ਹੈ ਤੇ ਹੁਣ ਇਹ ਸਾਲ 2025 'ਚ BA final ਕਰ ਰਹੇ ਨੇ। ਸੋ ਇੱਦਾਂ ਅੰਬੇ ਨੇ ਦੂਜਾ ਮੋਟਰਸਾਈਕਲ ਧਾਲੀਵਾਲ ਤੋਂ ਜਿੱਤਿਆ ਤੇ ਇਹ ਮੋਟਰਸਾਈਕਲ ਜਿੱਤਣ ਦੀ ਗਿਣਤੀ ਹੌਲੀ-ਹੌਲੀ ਵੱਧਦੀ ਹੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੰਬੇ ਦੇ ਦੋਸਤ ਆਕਾਸ਼ ਨੇ ਇਹਨਾਂ ਨੂੰ ਉਸਤਾਦ ਬਾਜੂ ਬਾਂਕੇ ਵਾਲਾ ਨਾਲ ਮਿਲਾਇਆ, ਜਿਸ ਤੋਂ ਬਾਅਦ ਅੰਬਾ ਉਹਨਾਂ ਦੀ ਦੇਖ ਰੇਖ ਦੇ ਵਿੱਚ ਭਲਵਾਨੀ ਵੀ ਕਰਦਾ ਰਿਹਾ ਤੇ ਕਬੱਡੀ ਦੀ ਤਿਆਰੀ ਵੀ ਕਰਦਾ ਰਿਹਾ। ਉਸਤਾਦ ਨੇ ਅੰਬੇ ਨੂੰ ਇੱਕ ਗੱਲ ਸਿਖਾਈ ਕਿ ਜੇ ਤੈਨੂੰ ਕੋਈ ਖਿਡਾਰੀ ਗਰਾਊਂਡ ਦੇ ਵਿੱਚ ਇੱਕ ਥੱਪੜ ਮਾਰੇ ਤਾਂ ਤੂੰ ਉਹਦੇ ਅੱਗਿਓਂ ਦੋ ਮਾਰਨੇ ਨੇ।
ਡਰ ਕੇ ਨਹੀਂ, ਤਕੜੇ ਹੋ ਕੇ ਕਬੱਡੀ ਖੇਡਣੀ ਹੈ। ਉਹਨਾਂ ਦਿਨਾਂ 'ਚ ਸੁਖਮਨ ਚੋਲਾ ਬਾਜੂ ਬਾਂਕੇ ਵਾਲੇ ਕੋਲ ਆਉਂਦਾ ਰਹਿੰਦਾ ਸੀ। ਅੰਬਾ ਉਦੋਂ ਨਿੱਕਾ ਜਿਹਾ ਹੁੰਦਾ ਸੀ ਤੇ ਉਹ ਸੁਖਮਨ ਦਾ ਸ਼ੁਰੂ ਤੋਂ ਹੀ ਫੈਨ ਰਿਹਾ ਤੇ ਉਹਨਾਂ ਨੂੰ ਦੇਖ ਦੇਖ ਕੇ ਕਬੱਡੀ 'ਚ ਤਕੜਾ ਹੁੰਦਾ ਗਿਆ। ਬਾਕੀ ਅੰਬੇ ਨੂੰ ਰੇਡਰਾਂ 'ਚੋਂ ਜੋਤਾ ਮਹਿਮਦ ਵਾਲੀਆ ਤੇ ਜਾਫੀਆਂ ਵਿੱਚੋਂ ਫਰਿਆਦ ਖਿਡਾਰੀ ਪਸੰਦ ਹੈ। ਸੋ ਇੱਦਾਂ ਕਰਦੇ ਕਰਾਂਦੇ 6 ਜਨਵਰੀ ਨੂੰ ਢੋਲਣ ਠੱਠੀਆਂ ਦੇ ਸ਼ੋਅ ਮੈਚ ਦੇ ਵਿੱਚ ਅੰਬੇ ਨੂੰ ਪਹਿਲੀ ਵਾਰ ਆਲ ਓਪਨ ਖੇਡਣ ਦਾ ਮੌਕਾ ਮਿਲਿਆ, ਜਿੱਥੇ ਉਹਨਾਂ ਨੇ ਤਿੰਨ ਰੇਡਾਂ ਪਾਈਆਂ, ਦੋ ਉਹਨਾਂ ਨੂੰ ਜੱਫੇ ਲੱਗੇ ਤੇ ਇੱਕ ਨੰਬਰ ਉਹਨਾਂ ਨੇ ਲੈ ਲਿਆ। ਉਸ ਤੋਂ ਬਾਅਦ ਬਲੇਰ ਪਿੰਡ ਦੇ ਵਿੱਚ ਜਦੋਂ ਫਰੰਦੀਪੁਰ ਦੀ ਟੀਮ ਨਾਲ ਇਹਨਾਂ ਦੀ ਟੱਕਰ ਹੋਈ ਤਾਂ ਅੰਬਾ ਮੈਚ ਦੀ ਲਾਸਟ ਜਿੱਤ ਹਾਰ ਵਾਲੀ ਰੇਡ ਤੇ ਫੁੱਲੇ ਸ਼ੁਸ਼ਕ ਨੂੰ ਮੋਢਿਆਂ ਉੱਤੇ ਚੁੱਕ ਲਿਆਇਆ ਤੇ ਟੀਮ ਨੂੰ ਮੈਚ ਜਿਤਾ ਦਿੱਤਾ। ਉਦੋਂ ਫਿਰ ਬਾਬਾ ਬਿਧੀ ਚੰਦ ਜੀ ਤੇ ਬਾਬਾ ਅਵਤਾਰ ਸਿੰਘ ਜੀ ਨੇ ਖੁਸ਼ ਹੋ ਕੇ ਅੰਬੇ ਦੇ ਸਰੋਪਾ ਪਾਇਆ ਤੇ ਅੰਬੇ ਦੇ ਸਿਰ ਉੱਤੇ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਫਿਰ ਉਸ ਤੋਂ ਬਾਅਦ ਅੰਬੇ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਉਹ ਮੈਚ ਖੇਡਦਾ ਗਿਆ ਤੇ ਇੱਕ ਤਕੜੇ ਤੇ ਧਾਕੜ ਰੇਡਰ ਵਜੋਂ ਲੋਕਾਂ ਦੀ ਨਿਗਾਹ 'ਚ ਆ ਗਿਆ। ਜਦੋਂ ਅੰਬਾ ਨਵਾਂ-ਨਵਾਂ ਖੇਡਣ ਲੱਗਿਆ ਸੀ ਤਾਂ ਉਹਨਾਂ ਦਿਨਾਂ 'ਚ ਕਈ ਨਾਮੀ ਖਿਡਾਰੀ ਆਪਣੀ ਟੀਮ 'ਚ ਅੰਬੇ ਨੂੰ ਖੇਡਣ ਦਾ ਮੌਕਾ ਨਹੀਂ ਦਿੰਦੇ ਸੀ, ਪਰ ਅੱਜ ਅੰਬੇ ਨੇ ਆਪਣਾ ਨਾਂ ਕਬੱਡੀ ਦੇ ਟੌਪ ਦੇ ਪਲੇਅਰਾਂ 'ਚ ਦਰਜ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਅੰਬਾ ਮਾਤਾ ਨਸੀਬ ਕੌਰ ਕਬੱਡੀ ਕਲੱਬ, ਬੈਂਕਾ ਫਰਵਹੀ, BBC Rurka, Mehmadwal ਤੇ ਰੋਇਲ ਕਿੰਗ ਵਰਗੀਆਂ ਟੀਮਾਂ ਨਾਲ ਕਬੱਡੀ ਖੇਡ ਰਿਹਾ ਹੈ। ਇਹਨਾਂ ਦੀਆਂ ਰੇਡਾਂ ਉੱਤੇ ਲੱਖਾਂ ਰੁਪਏ ਲੱਗਦੇ ਨੇ। ਪਹਿਲੀ ਵਾਰ ਇਹਨਾਂ ਦਾ ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਸੀ, ਪਰ ਕਰੋਨਾ ਕਰਕੇ ਇਹ ਨਿਊਜ਼ੀਲੈਂਡ ਨਾ ਜਾ ਸਕੇ। ਕਰੋਨਾ ਖਤਮ ਹੋਣ ਤੋਂ ਬਾਅਦ ਅੰਬੇ ਨੇ ਪੰਜਾਬ ਦੇ ਨਾਲ-ਨਾਲ ਬਾਹਰਲੇ ਮੁਲਕਾਂ ਦੀ ਧਰਤੀ ਉੱਤੇ ਵੀ ਆਪਣੀ ਖੇਡ ਦੇ ਜਲਵੇ ਦਿਖਾਏ। ਅੰਬੇ ਨੂੰ ਪਿੰਡਵਾਰ ਮੈਚ ਖੇਡਣੇ ਪਸੰਦ ਨਹੀਂ ਤੇ ਇਹਨਾਂ ਨੂੰ ਆਲ ਓਪਨ ਮੈਚ ਖੇਡਣੇ ਪਸੰਦ ਨੇ। ਸਨਮਾਨਾਂ ਦੀ ਗੱਲ ਕਰੀਏ ਤਾਂ BBC Rurka ਵੱਲੋਂ ਇਹਨਾਂ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਨੱਥੂ ਚੱਕ ਕਬੱਡੀ ਕੱਪ ਤੇ ਇਹਨਾਂ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਸਨਮਾਨ ਸਭ ਤੋਂ ਪਹਿਲਾਂ ਇਹਨਾਂ ਦੇ ਪਿੰਡ ਵਾਲਿਆਂ ਨੇ ਦੇਸੀ ਘਿਓ ਦਾ ਪੀਪਾ ਅੰਬੇ ਨੂੰ ਸਨਮਾਨ ਵਜੋਂ ਦਿੱਤਾ ਸੀ। ਉਦੋਂ ਅੰਬਾ ਕਾਫੀ ਛੋਟੀ ਉਮਰ ਦਾ ਸੀ। ਮਾਝੇ ਦੇ ਇਸ ਮਝੇਲ ਅੰਬੇ ਨੇ ਸਿਰਫ 5 ਸਾਲਾਂ ਦੇ ਵਿੱਚ ਆਪਣਾ ਨਾਂ ਕਬੱਡੀ ਜਗਤ 'ਚ ਸਿਖਰਾਂ ਤੇ ਪਹੁੰਚਾ ਦਿੱਤਾ। ਇਹਨਾਂ ਦਾ ਵੱਡਾ ਘਰ ਵੱਡੀਆਂ ਵੱਡੀਆਂ ਗੱਡੀਆਂ ਨਾਲ ਭਰਿਆ ਪਿਆ ਹੈ। ਸੱਤ-ਅੱਠ ਟਰੈਕਟਰ ਅੰਬਾ ਜਿੱਤ ਚੁੱਕਾ ਹੈ। ਰੇਂਜ ਰੋਵਰ ਜਿਹੀ ਵੱਡੀ ਗੱਡੀ ਨਾਲ ਸਨਮਾਨ ਹੋ ਚੁੱਕਿਆ ਹੈ। XUV ਗੱਡੀ ਨਾਲ ਅੰਬੇ ਦਾ ਸਨਮਾਨ ਹੋਇਆ। ਸਕਾਰਪੀਓ ਜਿਹੀ ਵੱਡੀ ਗੱਡੀ ਨਾਲ ਇਹਨਾਂ ਦਾ ਸਨਮਾਨ ਹੋਇਆ। ਬਾਕੀ ਤੁਹਾਨੂੰ ਦੱਸ ਦਈਏ ਕਿ ਜਦੋਂ ਮੱਲੀਆਂ ਦੇ ਕਬੱਡੀ ਕੱਪ ਉੱਤੇ ਸੰਦੀਪ ਨੰਗਲ ਅੰਬੀਆਂ ਉੱਤੇ ਗੋਲੀਆਂ ਚੱਲੀਆਂ ਤਾਂ ਉਸ ਵੇਲੇ ਅੰਬਾ ਵੀ ਉਸ ਟੂਰਨਾਮੈਂਟ ਦੇ ਵਿੱਚ ਖੇਡ ਰਿਹਾ ਸੀ। ਅੰਬੇ ਨੂੰ ਇਸ ਘਟਨਾ ਦਾ ਬਹੁਤ ਦੁੱਖ ਹੋਇਆ ਸੀ। ਸੋ ਇਹ ਸੀ ਅੰਬੇ ਸੁਰ ਸਿੰਘ ਵਾਲੇ ਦੀ ਬਾਇਓਗ੍ਰਾਫੀ। ਤੁਹਾਨੂੰ ਅੰਬੇ, ਸ਼ਿੱਲੂ ਤੇ ਜੱਗੂ ਵਿੱਚੋਂ ਕਿਹੜਾ ਖਿਡਾਰੀ ਪਸੰਦ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।